ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਤੁਰਕੀ ਦੇ ਵਿੱਚ ਜ਼ੋਰਦਾਰ ਭੂਚਾਲ ਆਇਆ ਹੈ। ਜੀ ਹਾਂ, ਜ਼ੋਰਦਾਰ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਪੂਰਾ ਤੁਰਕੀ ਤੁਹਾਨੂੰ ਦੱਸ ਦਈਏ ਕਿ ਹਿੱਲ ਚੁੱਕਿਆ ਹੈ। ਰਿਕਟਰ ਸਕੇਲ ਤੇ 6 ਇਸ਼ਾਰੀਆ ਦੀ ਤੀਬਰਤਾ ਜਿਹੜੀ ਹੈ ਉਹ ਮਾਪੀ ਗਈ ਹੈ ਕਿ 6 ਤੀਬਰਤਾ ਦੇ ਨਾਲ ਇਹ ਭੂਚਾਲ ਜਿਹੜਾ ਆ ਉਹ ਆਇਆ ਹੈਗਾ। ਇਸਤਾਂਬੁਲ ਦੇ ਨੇੜੇ ਕਈ ਇਲਾਕਿਆਂ ਦੇ ਵਿੱਚ ਇਹ ਝਟਕੇ ਜਿਹੜੇ ਉਹ ਮਹਿਸੂਸ ਕੀਤੇ ਗਏ ਨੇ। ਭੂਚਾਲ ਦੇ ਝਟਕਿਆਂ ਦੇ ਨਾਲ ਲੋਕ ਜਿਹੜੇ ਨੇ ਉਹ ਵੀ ਪੈਨਿਕ ਹੋਏ ਨੇ, ਲੋਕਾਂ ਦੇ ਵਿੱਚ ਵੀ ਪੈਨਿਕ ਕ੍ਰੀਏਟ ਹੋਇਆ ਹੈ, ਪਰ ਅਸੀਂ ਦੇਖ ਰਹੇ ਹਾਂ ਅਜੇ ਤੱਕ ਕੋਈ ਵੀ ਜਾਨੀ ਮਾਲੀ ਨੁਕਸਾਨ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ। ਪਰ ਇਹ ਤੁਹਾਨੂੰ ਦੱਸ ਰਹੇ ਹਾਂ ਕਿ ਤੁਰਕੀ ਦੇ ਵਿੱਚ ਇੱਕ ਭੂਚਾਲ ਜ਼ਰੂਰ ਦੇ ਝਟਕੇ ਜਿਹੜੇ ਆ ਉਹਦੇ ਮਹਿਸੂਸ ਕੀਤੇ ਗਏ ਨੇ। 6 ਦੀ ਤੀਬਰਤਾ ਜਿਹੜੀ ਦੱਸੀ ਗਈ ਹੈ ਕਿ 6 ਤੀਬਰਤਾ ਦੇ ਨਾਲ ਇਹ ਭੂਚਾਲ ਜਿਹੜਾ ਉਹ ਆਇਆ ਹੈਗਾ ਹੈ। ਤਾਂ ਇਸਤਾਂਬੁਲ ਦੇ ਨੇੜੇ ਜਿਹੜੇ ਇਲਾਕੇ ਨੇ, ਇਸਤਾਂਬੁਲ ਦੇ ਨਾਲ ਲੱਗਦੇ ਜਿਹੜੇ ਇਲਾਕੇ ਨੇ, ਉਹਨਾਂ ਦੇ ਵਿੱਚ ਇਹ ਝਟਕੇ ਮਹਿਸੂਸ ਕੀਤੇ ਗਏ ਨੇ। ਤਸਵੀਰਾਂ ਅਸੀਂ ਕੁਝ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਦੀ ਖਬਰ ਨਹੀਂ ਆਈ, ਕਿਉਂਕਿ ਇਹ 6 ਜਿਹੜੀ ਗੱਲ ਅਸੀਂ ਕਰੀਏ ਤਾਂ ਰਿਕਟਰ ਸਕੇਲ ਜਿਹੜਾ 6 ਤੀਬਰਤਾ ਜਿਹੜੀ ਹੈ, ਹਾਲਾਂਕਿ ਇਹ ਬਹੁਤ ਹੁੰਦੀ ਹੈ। ਸੋ ਇਸ ਦੇ ਨਾਲ ਵੱਡੀਆਂ ਵੱਡੀਆਂ ਇਮਾਰਤਾਂ, ਬਿਲਡਿੰਗਾਂ ਜਿਹੜੀਆਂ ਨੇ ਉਹ ਢਹਿ ਢੇਰੀ ਹੋ ਜਾਂਦੀਆਂ ਨੇ।